ਹੈਗਾ ਫਰਕ ਥੋੜਾ ਜਿਹਾ। ਰੰਗ ਵਾਲਾ ਸੀਨ ਆ ਪਏ ਨੇ ਪ੍ਰਧਾਨ ਹੋਰ। ਆਹ ਛੱਤ ਹੈ ਤੇ ਐਸ ਲੋਟ ਹੋ ਜੂ, ਐ ਸੋਹਣੀ ਲੱਗਦੀ ਹੈ ਹਨਾ। ਇਹਨੂੰ ਕਹਿੰਦੇ ਨੇ ਛਿੱਟੇ ਮਾਰਨ ਵਾਲਾ। ਦਿਨ ਦੂਜਾ ਹੈ, ਡੱਬੇ ਡੁੱਬੇ ਖੁੱਲ ਗਏ। ਆਹ ਪਏ ਨੇ ਉਹ ਕੌੜ ਹੋਰ ਤੇ ਆਹ ਪਏ ਨੇ ਭੂਰੇ ਰੰਗ ਦੇ ਡੱਬੇ। ਓਏ।
ਖੜ ਜਾ ਯਾਰ 2 ਮਿੰਟ।
ਸਤਿ ਸ੍ਰੀ ਅਕਾਲ ਜੀ, ਇੱਕ ਵਾਰ ਫਿਰ ਤੋਂ ਸਵਾਗਤ ਹਣੀ ਹੋਰਾਂ ਦੇ ਵਲੌਗ 'ਚ। ਉਮੀਦ ਕਰਦੇ ਹਾਂ ਕਿ ਸਭੀ ਆਪ ਲੋਕ ਠੀਕ ਠਾਕ ਹੋਵੋਗੇ। ਤੇ ਅੱਜ ਦਾ ਵਲੌਗ ਅਚਾਲੀਆਂ ਦੇ ਨਾਲ ਸਮਰਪਿਤ ਹੈ। ਸਮਰਪਿਤ ਤਾਂ ਕਿਉਂਕਿ ਰੰਗ ਵਾਲਾ ਪਹਿਲਾਂ ਵਾਲਾ ਵਲੌਗ ਜੇ ਨਹੀਂ ਦੇਖਿਆ ਤਾਂ ਦੇਖ ਸਕਦੇ ਹੋ। ਰੰਗ ਰੱਪਾ ਕਰਨਾ, ਰੰਗ ਰੱਪਾ ਪੰਜਾਬੀ ਭਾਸ਼ਾ 'ਚ ਰੱਪਾ ਰੱਪਾ ਰੱਪਾ, ਜਿਵੇਂ ਪੁਸ਼ਪਾ ਕਹਿੰਦੀ ਰੱਪਾ ਰੱਪਾ ਕਰਕੇ ਤੋੜਨਾ, ਉਵੇਂ ਆਪਾਂ ਰੱਪਾ ਰੱਪਾ ਕਰਕੇ ਰੰਗ ਕਰ ਛੱਡਿਆ। ਆਹ ਦੇਖ ਸੋਹਣਾ ਬਣਾਤਾ। ਚਾਲੀਆਂ ਚੁਲੀਆਂ ਚੱਕ ਕੇ ਤੇ ਦ੍ਰਿਸ਼ ਤੁਹਾਨੂੰ ਦਿਖਾ ਦਿੰਦੇ ਹਾਂ। ਕੋਕਾ ਕੰਮ ਕੋਕੇ ਵਾਲੇ ਹਨੇਰਾ ਓਏ। ਆ ਸੀਗਾ ਚੱਬ ਕੱਢ ਮਹਿਕਮਾ ਬਣਾਤਾ। ਹਾਲੇ ਤੱਕ ਤਾਂ ਆਹ ਕੁਛ ਕਰਤਾ, ਹਾਲੇ ਪਿਆ ਬਾਕੀ ਜਦੋਂ ਸਾਰਾ ਕੰਪਲੀਟ ਹੋ ਜੂਗਾ ਉਦੋਂ ਦੇਖਾਂਗੇ। ਛੱਤ ਵੀ ਸਿਰਾ ਲਾਤੀ ਆ, ਬੋਰਡ ਬਾਰਡ ਜਿਹੇ ਬਦਲਨੇ ਪਏ ਨੇ। ਵਾਹ ਜੀ ਵਾਹ, ਗੱਭਰੂ ਦੇਸ਼ ਪੰਜਾਬ ਦੇ ਸਦਾ ਪੇਂਟਰ ਨੇ ਭਾਲਦੇ। ਬਾਦਲੋਂ ਕਾ ਦ੍ਰਿਸ਼। ਖੜ ਜਾ ਹੁੰਦੇ ਆ। ਹਾਂਜੀ, ਸਤਿ ਸ੍ਰੀ ਅਕਾਲ, ਇੱਕ ਵਾਰ ਫੇਰ ਤੋਂ ਸੱਜਣ ਪਿਆਰਿਆਂ ਦੇ ਬਲੌਗ 'ਚ ਖੇਤਲਿਆਂ ਦਾ ਸਵਾਗਤ। ਬਾਈ ਜੀ ਹੋਰ ਸਮਾਈਲ ਕਰ ਰਹੇ ਨੇ ਕਿਉਂਕਿ ਆਹ ਕੈਮਰਾ ਸਾਡੀ ਦੇਣ ਹੈ।
ਅਸੀਂ ਪੇਂਟਰ ਬਣਿਆ ਕਮਰੇ 'ਚ, ਕਿਉਂਕਿ ਦਿਹਾੜੀਏ ਮੁੱਕ ਗਏ, ਸਾਡੇ ਕੋਲ ਪੈਸਾ ਮੁੱਕ ਗਿਆ, ਤਾਂ ਹੀ ਹੁਣ ਸਾਨੂੰ ਆਪ ਟਿੰਡ ਪੌੜੀ ਚੱਕਣੀ ਪਈ, ਹਥਿਆਰ ਆਪ ਚੱਕਣੇ ਪਏ, ਪੈਸੇ ਦੀ ਕਮੀ ਹੋ ਗਈ। ਤੇ ਤੁਸੀਂ ਵੀ ਨਹੀਂ ਦੇਖਿਆ, ਸਾਨੂੰ ਪੈਸਾ ਨਹੀਂ ਜੁੜਿਆ ਕੋਈ, ਤਾਂ ਸਾਨੂੰ 600-700 ਦਿਹਾੜੀ ਜਿਹੜੀ ਆ ਮਿਸਤਰੀ ਦੀ ਨਾ ਪੇਂਟਰ ਦੀ, ਉਹ ਸਾਨੂੰ ਆਪ ਲਾਉਣੀ ਪਈ। ਹੁਣ ਬਿਫੋਰ ਆਫਟਰ ਕਰਨ ਕਰਕੇ ਅਸੀਂ ਇਹ ਵੀਡੀਓ ਬਣਾ ਰਹੇ ਹਾਂ। ਇਹ ਵੀਡੀਓ ਬੜੀ ਹੀ ਚੰਗੀ ਬਣੂਗੀ ਜਾਂ ਮੰਦੀ ਬਣੂਗੀ, ਇਹ ਤਾਂ ਟਾਈਮ ਤੇ ਪਤਾ ਲੱਗੂਗਾ, ਪਰ ਹੁਣ ਤੁਸੀਂ ਸਾਡੇ ਨਾਲ ਅਖੀਰ ਤੱਕ ਜੁੜੇ ਰਹਿਣਾ। ਬਾਈ ਜੀ ਹੋਰ ਕੁਛ ਨਹੀਂ ਬੋਲ ਸਕਦੇ ਕਿਉਂਕਿ ਇਹਨਾਂ ਨੂੰ ਬੋਲਣਾ ਨਹੀਂ ਆਉਂਦਾ। ਉਹ ਬਥੇਰਾ ਬੋਲਦੇ ਨੇ ਪਰ ਇਹਦੇ ਮੂਹਰੇ ਨਹੀਂ ਬੋਲ ਸਕਦੇ, ਕਿਉਂਕਿ ਕੈਮਰੇ ਮੂਹਰੇ ਚੰਗੇ ਚੰਗਿਆਂ ਦਾ ਮੂੰਹ ਤੇ ਨਿਕਲ ਜਾਂਦਾ। ਇਹ ਤਾਂ ਕਿੱਡੀ ਹਸਤੀ ਨੇ। ਤੇ ਬਿਫੋਰ ਆਫਟਰ ਆਹ ਕੰਧਾਂ ਦਾ ਕਰਨਾ। ਕੰਧਾਂ ਉੱਤੇ ਦਾਗ ਜਿਵੇਂ ਸਾਡੀ ਭੂਰੀ ਕੁੱਤੀ ਦੇ ਨੇ, ਉਵੇਂ ਦਾਗ ਨੇ। ਉਹ ਹਣੀ ਹੋਰਾਂ ਦਾ ਨਹੀਂ ਹੈਗਾ। ਮੌਸਮ ਕੱਬਾ ਕੱਬਾ ਹੋ ਰਿਹਾ, ਮੌਸਮ ਪੂਰਾ ਘੈਂਟ। ਬੁਰਸ਼ਾਂ ਤੇ ਬੁਰਸ਼ ਦੇ ਬੁਰਸ਼ ਲੈ ਬੁਰਸ਼ ਹੋ ਰਹੀ ਹੈ। ਪਾਣੀ ਵੜ ਰਹੇ ਛਿੱਟੇ
ਉਹ ਪਾਣੀ ਵਾਲਾ ਤਾਂ ਬੁਰਸ਼ ਰੰਗ ਆ ਯਾਰ ਇਹ।
ਜੱਗਾ ਪੇਂਟਰ ਹੀ ਬਈ।
ਬਥੇਰੇ ਨੇ ਜੱਗੇ।
ਆ ਦੇਖ, ਆ ਰਿਹਾ ਪਾਣੀ ਇਹ, ਪਾਣੀ ਬੜਾ ਹੈ ਬੁਰਸ਼। ਕਿਉਂ ਸਾਲਾ ਉਹਦਾ ਡੋਲਣ ਦਾ ਝਾੜਨ ਦਾ ਮਾਰਾ ਕੋਈ ਬੰਦੇ ਹੋਣਾ ਚਾਹੀਦਾ। ਇਹਨੂੰ ਝਾੜ ਕੇ ਲਿਆ ਆ, ਸਾਰਾ ਪਾਣੀ ਹੀ ਆ ਜਾਂਦਾ। ਸਤਿ ਸ਼੍ਰੀ ਅਕਾਲ ਇੱਕ ਵਾਰ ਫਿਰ ਤੋਂ। ਇਹ ਆ ਦੇਖ, ਆਹ ਕੁਛ ਲਿਆ ਆਪਾਂ, ਇਹਦੇ ਉੱਤੋਂ ਦੀ ਸੋਹਣਾ ਹੋ ਗਿਆ ਕੰਮ ਘੈਂਟ। Coca fitting now if you something better now pursue you to take part in it. Yeah ha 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 ha।
ਬਾਈ ਹੋਰੀ ਪੂਰੇ ਉਹ ਚ ਨੇ। ਹਾਂ।